ਮੈਨੂੰ ਪੜ੍ਹਨ ਦਾ ਬੜਾ ਸ਼ੌਕ ਆਈ।
ਅੱਛਾ ਅੱਛਾ।
ਤੇ ਮੈਂ ਸੁਪਰਡੈਂਟ ਸਾਹਿਬ ਨਾਲ ਗੱਲ ਕੀਤੀ, ਫਿਰ ਆਈ ਜੀ ਸਾਹਿਬ ਨੂੰ ਦਰਖਾਸਤ ਭੇਜੀ।
ਜੀ।
ਉਹਨਾਂ ਮੇਰੀ ਦਰਖਾਸਤ ਮਨਜ਼ੂਰ ਕਰ ਲਈ।
ਜੀ।
ਮੈਨੂੰ ਇਮਤਿਹਾਨ ਦੇਣ ਦਾ ਮੌਕਾ ਦੇ ਛੱਡਿਆ।
ਵਾਹ ਵਾਹ।
ਮੈਂ ਜਨਾਬ ਹੁਣ ਇਮਤਿਹਾਨ ਦੇ ਰਿਹਾ, ਪੰਜ ਪਰਚੇ ਮੈਂ ਦੇ ਛੱਡੇ ਨੇ।
ਵਾਹ ਵਾਹ।
ਛੇਵਾਂ ਪਰਚਾ ਮੇਰਾ ਅੱਜ ਹੈ ਜੀ। ਮੈਂ ਤੇਰਾਂ ਸਾਲ ਤੇ ਪੰਜ ਮਹੀਨੇ ਜੇਲ੍ਹ ਕੱਟ ਚੁੱਕਿਆ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ, ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਅੱਜ ਅਸੀਂ ਤੁਹਾਨੂੰ ਨਾਲ ਲੈ ਕੇ ਮੰਡੀ ਬਹਾਉਦੀਨ ਆਏ ਹੋਏ ਹਾਂ ਤੇ ਇਸ ਵੇਲੇ ਅਸੀਂ ਮੰਡੀ ਬਹਾਉਦੀਨ ਡਿਸਟ੍ਰਿਕਟ ਜੇਲ੍ਹ ਦੀ ਡਿਊਟੀ ਦੇ ਵਿੱਚ ਬੈਠੇ ਹਾਂ। ਸਾਡੇ ਨਾਲ ਮੌਜੂਦ ਨੇ ਮੰਡੀ ਬਹਾਉਦੀਨ ਜੇਲ੍ਹ ਦੇ ਕੁਝ ਮੁਹਤਰਮ ਅਫਸਰਾਨ ਤੇ ਕੁਝ ਸਾਡੇ ਭਾਈ ਕੈਦੀ ਜਿਹੜੇ ਇੱਥੇ ਕੈਦ ਕੱਟ ਰਹੇ ਨੇ।
ਸਾਹਿਬੋ, ਬਿਲਖਸੂਸ ਅਸੀਂ ਤੁਹਾਨੂੰ ਇੱਥੇ ਇੱਕ ਆਪਣੇ ਬਜ਼ੁਰਗ, ਆਪਣੇ ਇੱਕ ਦੋਸਤ, ਆਪਣੇ ਇੱਕ ਸੱਜਣ ਮਿੱਤਰ ਦੇ ਨਾਲ ਮਿਲਵਾਉਣ ਲਈ ਲੈ ਕੇ ਆਏ ਹਾਂ, ਜਿਨ੍ਹਾਂ ਦਾ ਨਾਂ ਮੁਖਤਾਰ ਅਹਿਮਦ ਸਾਹੀ ਹੈ। ਉਮਰ ਇਹਨਾਂ ਦੀ ਚੁਹੱਤਰ ਸਾਲ ਹੈ। ਇਹ ਜੇਲ੍ਹ ਦੇ ਵਿੱਚ, ਇਹ ਜਿਹੜੀ ਮੰਡੀ ਬਹਾਉਦੀਨ ਜੇਲ੍ਹ ਹੈ, ਇਹਦੇ ਵਿੱਚ ਉਮਰ ਕੈਦ ਕੱਟ ਰਹੇ ਨੇ ਔਰ ਇਹਦੇ ਨਾਲ ਨਾਲ ਤਾਲੀਮ ਦਾ ਸਿਲਸਿਲਾ ਇਹਨਾਂ ਨੇ ਜਾਰੀ ਰੱਖਿਆ ਹੋਇਆ ਹੈ। ਯਾਨੀ ਚੁਹੱਤਰ ਸਾਲ ਦੀ ਉਮਰ ਦੇ ਵਿੱਚ ਵੀ ਤਾਲੀਮ ਦੀ ਇਹਨਾਂ ਦੀ ਜਿਹੜੀ ਪਿਆਸ ਹੈ ਉਹ ਨਹੀਂ ਬੁਝੀ ਤੇ ਹਰ ਵੇਲੇ ਪੜ੍ਹਦੇ ਲਿਖਦੇ ਰਹਿੰਦੇ ਨੇ। ਅੱਜ ਕੱਲ੍ਹ ਜਿਹੜੀ ਗੱਲ ਸਾਨੂੰ ਖਿੱਚ ਕੇ ਇਹਨਾਂ ਦੇ ਕੋਲ ਲਿਆਈ, ਉਹ ਇਹ ਵੇ ਕਿ ਇਹ ਅੱਜ ਕੱਲ੍ਹ ਉਲੂਮ ਸ਼ਰਕੀਆ ਦੇ ਤਹਿਤ punjabi ਫਾਜ਼ਲ ਦਾ ਐਗਜ਼ਾਮ ਦੇ ਰਹੇ ਨੇ। ਇਹਨਾਂ ਨੇ ਇੰਸਪੈਕਟਰ ਜਨਰਲ ਜੇਲ੍ਹ ਖਾਨਾ ਜਾਤ ਮੀਆਂ ਫਾਰੂਕ ਨਜ਼ੀਰ ਹੋਰਾਂ ਨੂੰ ਇੱਕ ਦਰਖੁਆਸਤ ਦਿੱਤੀ ਕਿ ਮੈਂ punjabi ਆਨਰਸ ਦਾ ਐਗਜ਼ਾਮ ਦੇਣਾ ਚਾਹੁੰਦਾ ਵਾਂ। ਪਿਆਰਿਓ, ਇਹਨਾਂ ਦੀ ਇਸ ਖੁਆਇਸ਼ ਨੂੰ ਸਿਰ ਮੱਥੇ ਤੇ ਰੱਖਦਿਆਂ ਹੋਇਆਂ ਸਾਡੇ ਆਈਜੀ ਜੇਲ੍ਹ ਖਾਨਾ ਜਾਤ ਨੇ ਇਹਨਾਂ ਨੂੰ ਸਪੈਸ਼ਲ ਪਰਮਿਸ਼ਨ ਦਿੱਤੀ ਔਰ ਆਈਜੀ ਸਾਹਿਬ ਨੇ ਜੇਲ੍ਹ ਜਿਹੜੀ ਹੈ ਮੰਡੀ ਬਹਾਉਦੀਨ, ਇਹਦੇ ਹੀ ਇੱਕ ਕਮਰੇ ਨੂੰ ਐਗਜ਼ਾਮੀਨੇਸ਼ਨ ਸੈਂਟਰ ਕਰਾਰ ਦੇ ਦਿੱਤਾ, ਜਿੱਥੇ ਕਿ ਦੋ ਸੀਨੀਅਰ ਮਾਹਿਰੀਨ ਤਾਲੀਮ ਇਹਨਾਂ ਦਾ ਐਗਜ਼ਾਮ ਲੈਣ ਦੇ ਵਾਸਤੇ ਰੋਜ਼ਾਨਾ ਆਉਂਦੇ ਨੇ। ਅੱਜ ਇਹਨਾਂ ਦਾ ਕਿੰਨਵਾਂ ਪਰਚਾ ਹੈ ਤੇ ਕਿੰਨੀ ਕੁ ਇਹਨਾਂ ਤਿਆਰੀ ਕੀਤੀ ਹੋਈ ਹੈ, ਇਹਨਾਂ ਦੀ ਜ਼ਾਤੀ ਕੀ ਸ਼ਖਸੀਅਤ ਦੀ ਪ੍ਰੋਫਾਈਲ ਹੈ, ਇਹ ਸਾਰੀਆਂ ਗੱਲਾਂ ਤੁਹਾਨੂੰ ਇਹਨਾਂ ਦੀ ਜ਼ੁਬਾਨੀ ਸੁਣਵਾਉਂਦੇ ਆ। ਤੇ ਆਓ ਫਿਰ ਤੁਹਾਨੂੰ ਮਿਲਵਾਈਏ ਬਾਬਾ ਜੀ ਮੁਖਤਾਰ ਅਹਿਮਦ ਸਾਹੀ ਹੋਰਾਂ ਦੇ ਨਾਲ। ਅਸਲਾਮ ਅਲੈਕਮ ਜੀ।
ਵਾਲੇਕੁਮ ਸਲਾਮ।
ਬਾਬਾ ਜੀ, ਇਹ ਦੱਸੋ ਕਿ ਤੁਹਾਡਾ ਪਿੰਡ ਕਿਹੜਾ ਹੈ?
ਜੀ, ਮੇਰਾ ਪਿੰਡ ਇੱਥੇ ਵੱਡਾ ਲੋਕ ਸਾਈਆਂ ਦਾ,
ਅੱਛਾ, ਵੱਡਾ ਲੋਕ ਸਾਈਆਂ ਦੇ, ਯਾਨੀ ਤੁਹਾਡਾ ਡਿਸਟ੍ਰਿਕਟ ਮੰਡੀ ਬਹਾਉਦੀਨ ਹੀ।
ਡਿਸਟ੍ਰਿਕਟ ਮੰਡੀ ਬਹਾਉਦੀਨ ਹੈ ਸਾਡਾ ਜੀ।
ਵਾਹ ਵਾਹ।
ਜੀ
ਤੇ ਇਹ ਦੱਸੋ ਕਿ ਤੁਸੀਂ ਕਿਸ ਤਰ੍ਹਾਂ ਜੇਲ੍ਹ ਚ ਆ ਗਏ?
ਜੀ, ਮੈਂ ਤਿੰਨ ਸੌ ਦੋ ਦੇ ਕੇਸ 'ਚ ਆਇਆ ਤੇ ਮੈਨੂੰ ਸਜ਼ਾ ਹੋ ਗਈ।
ਅੱਛਾ ਜੀ। ਅੱਛਾ ਜੀ।
ਮੈਨੂੰ ਪੜ੍ਹਨ ਦਾ ਬੜਾ ਸ਼ੌਕ ਆਈ ਤੇ ਮੈਂ ਸੁਪਰਡੈਂਟ ਸਾਹਿਬ ਨਾਲ ਗੱਲ ਕੀਤੀ, ਫਿਰ ਆਈ ਜੀ ਸਾਹਿਬ ਨੂੰ ਦਰਖਾਸਤ ਭੇਜੀ, ਉਹਨਾਂ ਮੇਰੀ ਦਰਖਾਸਤ ਮਨਜ਼ੂਰ ਕਰ ਲਈ, ਮੈਨੂੰ ਇਮਤਿਹਾਨ ਦੇਣ ਦਾ ਮੌਕਾ ਦੇ ਛੱਡਿਆ।
ਅੱਛਾ ਅੱਛਾ। ਜੀ ਜੀ। ਵਾਹ ਵਾਹ
ਮੈਂ ਜਨਾਬ ਹੁਣ ਇਮਤਿਹਾਨ ਦੇ ਰਿਹਾ, ਪੰਜ ਪਰਚੇ ਮੈਂ ਦੇ ਛੱਡੇ ਨੇ, ਛੇਵਾਂ ਪਰਚਾ ਮੇਰਾ ਅੱਜ ਹੈ।
ਵਾਹ ਵਾਹ ਵਾਹ। ਅੱਜ ਤੁਹਾਡਾ ਛੇਵਾਂ ਪਰਚਾ ਤੇ
ਜੀ ਹਾਂ, ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਹਦੀਸ ਵੀ ਹੈ ਬਾ ਕਬਰ ਤੱਕ ਤੁਸੀਂ ਆਪਣੀ ਤਾਲੀਮ ਨੂੰ ਜਾਰੀ ਰੱਖੋ, ਉਹਨ ਪੜ੍ਹਦਿਆਂ ਰਹੋ ਤੇ
ਜੀ। ਵਾਹ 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 ਵਾਹ।
ਜੀ
ਅੱਛਾ, ਇਹ ਦੱਸੋ ਕਿ ਤੁਹਾਡੀ ਬੁਨਿਆਦੀ ਬਚਪਨ 'ਚ ਕਿੰਨੀ ਤਾਲੀਮ ਸੀ?
ਜੀ, ਬਚਪਨ ਵਿੱਚ ਮੇਰੀ ਮੈਟ੍ਰਿਕ ਤਲੀਮ ਸੀ।
ਅੱਛਾ, ਤੇ ਤੁਸੀਂ ਕਿਵੇਂ ਝਗੜ ਪਏ, ਕਿਵੇਂ ਤੁਹਾਡੇ ਕੋਲੋਂ ਕਤਲ ਹੋ ਗਿਆ?
ਜੀ ਬਸ ਜੀ, ਹਾਦਸਾ ਹੋ ਗਿਆ,
ਹਾਂ, ਠੀਕ ਠੀਕ।
ਕੋਈ ਇਰਾਦਾ ਨਾ, ਕੋਈ ਕੋਈ ਨਾ, ਹਾਦਸਾ ਹੋ ਗਿਆ
ਅੱਛਾ, ਤੇ ਹੁਣ ਮਾਸ਼ਾਅੱਲਾ ਇੱਥੇ ਜੇਲ੍ਹ ਦੇ ਵਿੱਚ ਰਹਿ ਕੇ, ਚਲੋ ਤੁਸੀਂ ਹੁਣ ਪੰਜਾਬੀ ਫਾਜ਼ਲ ਦਾ ਵੀ ਇਮਤਿਹਾਨ ਦੇ ਰਹੇ ਹੋ, ਲੇਕਿਨ ਇਸ ਤੋਂ ਪਹਿਲੇ ਵੀ ਸਾਨੂੰ ਪਤਾ ਲੱਗਾ ਹੈ ਕਿ ਤੁਸੀਂ ਇੱਥੇ ਬੜੀ ਦੀਨੀ ਤਾਲੀਮ ਵੀ ਹਾਸਲ ਕੀਤੀ।
ਜੀ। ਜੀ ਜੀ, ਕੁਰਾਨ ਪਾਕ ਮੈਂ ਇੱਥੇ ਪੜ੍ਹਿਆ ਹੈ, ਕੁਰਾਨ ਪਾਕ ਦਾ ਤਰਜਮਾ ਮੈਂ ਇੱਥੇ ਪੜ੍ਹਿਆ ਹੈ, ਉਹ ਵੀ ਮੈਂ ਜੀ ਇਮਤਿਹਾਨ ਦੇਣਾ ਕੁਰਾਨ ਪਾਕ ਦੇ ਤਰਜਮੇ ਦਾ ਵੀ।
ਵਾਹ ਵਾਹ ਵਾਹ।
ਜੀ ਹਾਂ, ਤੇ ਅਦੀਬ ਉਰਦੂ ਦਾ ਪਹਿਲੇ ਮੈਂ ਦੇ ਚੁੱਕਿਆ ਇਮਤਿਹਾਨ, ਉਹਦੇ ਵਿੱਚੋਂ ਮੇਰੇ ਨੰਬਰ ਅੱਛੇ ਆਏ ਹਨ, ਮੈਨੂੰ ਮਾਫੀ ਮਿਲ ਗਈ ਹੈ।
ਅੱਛਾ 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 ਅੱਛਾ
ਜੀ ਹਾਂ
ਅੱਛਾ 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 ਅੱਛਾ। ਤੇ ਹੁਣ ਅਦੀਬ ਉਰਦੂ ਤੋਂ ਬਾਅਦ ਹੁਣ ਤੁਸੀਂ ਪੰਜਾਬੀ ਫਾਜ਼ਲ।
ਜੀ ਜੀ ਫਾਜ਼ਲ ਪੰਜਾਬੀ ਦਾ ਦੇ ਰਿਹਾ, ਅੱਲਾਹ ਪਾਕ ਨੇ ਕਾਮਯਾਬ ਕੀਤਾ ਤੇ ਇਹਦੇ ਵਿੱਚ ਵੀ ਮੇਰੀ ਦਸ ਮਹੀਨੇ ਮਾਫੀ ਔਰ ਮੇਰੀ ਰਿਹਾਈ ਹੋ ਜਾਏਗੀ।
ਵਾਹ ਵਾਹ ਵਾਹ।
ਜੀ ਹਾਂ
ਅੱਛਾ, ਤੁਸੀਂ ਮੈਨੂੰ ਇਹ ਦੱਸੋ ਕਿ ਹੁਣ ਤਾਈਂ ਤੁਸੀਂ ਕੁੱਲ ਕਿੰਨੀ ਜੇਲ੍ਹ ਕੱਟ ਚੁੱਕੇ ਹੋ
ਜੀ, ਮੈਂ ਤੇਰਾਂ ਸਾਲ ਤੇ ਪੰਜ ਮਹੀਨੇ ਜੇਲ੍ਹ ਕੱਟ ਚੁੱਕਿਆ
ਤੇ ਜਿਹੜੀ ਉਮਰ ਕੈਦ ਹੁੰਦੀ ਹੈ ਉਹ ਕੁੱਲ ਕਿੰਨੀ ਹੁੰਦੀ ਹੈ?
ਜੀ। ਇਹ ਹੁੰਦੀ ਪੰਜੀ ਸਾਲ।
ਅੱਛਾ
ਸਨ ਕਤਲ ਵਾਲਿਆਂ ਨੂੰ ਸਿਰਫ ਜਿਹੜੀ ਪਾਕਿਸਤਾਨ ਦੀ ਮਾਫੀ ਪੰਜ ਸਾਲ ਆਈ ਉਹ ਲੱਗੀ ਏ, ਦੂਜੀ ਅਗਰ ਮਾਫੀ ਲੱਗੇ ਤਾਂ ਫਿਰ ਅਸੀਂ ਅੱਜ ਨੂੰ ਰਿਹਾਅ ਹੋ ਜਾਣਾ ਜੀ, ਫਿਰ ਸਾਨੂੰ ਈਦੀ ਸ਼ੀਦੀ ਦੀ ਮਾਫੀ ਨਹੀਂ ਲੱਗਦੀ ਜਿਹੜੇ ਕਤਲ ਵਾਲੇ ਆ।
ਜੀ। ਅੱਛਾ ਅੱਛਾ। ਹਾਂ ਹਾਂ
ਹਾਲਾਂਕਿ ਮੇਰਾ ਕਤਲ ਹਾਦਸਾਤੀ ਏ, ਕੋਈ ਇਰਾਦਾ ਤਾਂ ਨਹੀਂ।
ਹਾਂ। ਅੱਛਾ ਅੱਛਾ ਅੱਛਾ।
ਜੀ
ਤੁਸੀਂ ਇੱਥੇ ਜੇਲ੍ਹ ਦੇ ਵਿੱਚ ਰਹਿ ਕੇ ਕੁਰਾਨ ਪਾਕ ਪੜ੍ਹਿਆ, ਤੁਸਾਂ ਕੁਰਾਨ ਪਾਕ ਦਾ ਤਰਜਮਾ ਅੱਲਾਹ ਪਾਕ ਸੱਚੇ ਸਾਹਿਬ ਨੇ ਤੁਹਾਨੂੰ ਇਹ ਵੀ ਇਸਤਤਾਅਤ ਦਿੱਤੀ।
ਜੀ ਜੀ ਜੀ
ਅੱਲਾਹ ਪਾਕ ਦੀ ਤੌਫੀਕ ਤੋਂ ਬਗੈਰ ਤੇ ਕੁਛ ਨਹੀਂ ਨਾ ਹੁੰਦਾ, ਤੇ ਤੁਸਾਂ ਤਰਜਮਾ ਵੀ ਪੜ੍ਹਿਆ।
ਜੀ ਕੁਛ ਜੀ
ਹੁਣ ਮਾਸ਼ਾਅੱਲਾ ਤੁਸੀਂ ਅਦੀਬ ਉਰਦੂ ਦਾ ਵੀ ਦੇ ਬੈਠੇ ਹੋ, ਪੰਜਾਬੀ ਫਾਜ਼ਲ ਦਾ ਐਗਜ਼ਾਮ ਦੇ ਰਹੇ ਹੋ।
ਜੀ
ਤੁਸੀਂ ਇਹ ਦੱਸੋ ਕਿ ਇਲਮ ਤੇ ਇੱਕ ਨੂਰ ਹੁੰਦਾ, ਇੱਕ ਰੋਸ਼ਨੀ ਹੁੰਦੀ ਹੈ, ਤੇ ਚਲੋ ਤੁਹਾਡੇ ਕੋਲੋਂ ਭਾਵੇਂ ਹਾਦਸਾਤੀ ਕਤਲ ਹੋਇਆ, ਕਦੀ ਤੁਹਾਨੂੰ ਇਹਦੇ ਤੇ ਪਛਤਾਵਾ ਵੀ ਹੋਇਆ?
ਜੀ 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 ਜੀ, ਬਹੁਤ ਜ਼ਿਆਦਾ ਪਛਤਾਵਾ ਹੁੰਦਾ,
ਹਾਂ ਜੀ ਜੀ।
ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਹੈ, ਅੱਲਾਹ ਪਾਕ ਮਾਫ ਕਰੇ।
ਅੱਲਾਹ ਪਾਕ ਮਾਫ ਕਰੇ, ਅੱਲਾਹ ਪਾਕ ਗਫੂਰ ਰਹੀਮ ਹੈ, ਅੱਲਾਹ ਪਾਕ ਵਾਕਈ ਮਾਫ ਕਰੇ ਤੁਹਾਨੂੰ, ਅਸੀਂ ਵੀ ਦੁਆ ਕਰਨੇ ਆ।
ਜੀ
ਅੱਛਾ, ਤੁਸੀਂ ਇਹ ਦੱਸੋ ਕਿ ਜਵਾਨੀ ਦੇ ਵਿੱਚ ਬੰਦਾ ਜਿਹੜਾ ਨਾ ਜੀ ਉਹ ਪੁਰਜੋਸ਼ ਹੁੰਦਾ, ਨਿੱਕੀ ਨਿੱਕੀ ਗੱਲ ਤੋਂ ਐਕਸਾਈਟਿਡ ਹੋ ਜਾਂਦਾ, ਉਹ ਆਪਣੇ ਆਪ ਤੇ ਉਹਨੂੰ ਕਾਬੂ ਨਹੀਂ ਰਹਿੰਦਾ। ਤੁਸੀਂ ਆਪਣੀ ਜ਼ਿੰਦਗੀ ਦੇ ਤੇਰਾਂ ਸਾਲ ਤੇ ਪੰਜ ਮਹੀਨੇ ਤੁਸੀਂ ਦੱਸਿਆ ਮੈਂ ਕੈਦ ਕੱਟ ਬੈਠਾ, ਤੁਸੀਂ ਸਾਡੇ ਜਿਹੜੇ ਵੇਖਣ ਵਾਲੇ ਨੇ ਤੁਸੀਂ ਇਹਨਾਂ ਨੂੰ ਕੀ ਮੱਤ ਦਿੰਦੇ ਹੋ, ਤੁਸੀਂ ਇਹਨਾਂ ਨੂੰ ਕੀ ਆਖਣਾ ਚਾਹੁੰਦੇ ਹੋ?
ਜੀ ਜੀ ਜੀ, ਮੈਂ ਇਹਨਾਂ ਨੇ ਹੀ ਮੱਤ ਦੇਣਾ, ਬੰਦੇ ਨੂੰ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ, ਆਪਣੇ ਬੱਚਿਆਂ ਵਿੱਚ ਰਹਿਣਾ ਚਾਹੀਦਾ ਹੈ, ਆਪਣੀ ਜ਼ਿੰਦਗੀ ਸਕੂਨ ਨਾਲ ਗੁਜ਼ਾਰਨੀ ਚਾਹੀਦੀ ਹੈ।
ਜੀ
ਜਿਹੜਾ ਸਾਡਾ ਪਿੰਡਾਂ ਦਾ ਰਿਵਾਜ ਹੈ, ਆਪਣੀ ਕਾਸ਼ਤਕਾਰੀ ਕਰੋ, ਜਿਹੜਾ ਕਾਰੋਬਾਰ ਹੈ ਆਪਣਾ ਕਰੋ, ਇਹ ਕੋਈ ਅੱਛਾ ਕੰਮ ਨਹੀਂ।
ਹਾਂ, ਵਾਹ, ਬਹੁਤ ਅੱਛਾ।
ਜੀ
ਅੱਛਾ, ਇਹ ਦੱਸੋ ਕਿ ਤੁਸੀਂ ਪੰਜਾਬੀ ਫਾਜ਼ਲ ਦਾ ਇਮਤਿਹਾਨ ਦਿੰਦੇ ਹੋ ਪਏ, ਇਹ ਸਾਡੀ ਮਾਂ ਬੋਲੀ ਹੈ, ਅਸੀਂ ਦੇਸ਼ ਪੰਜਾਬ ਦੇ ਜਿਹੜੇ ਰਹਿਣ ਵਾਲੇ ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ।
ਜੀ ਜੀ ਜੀ
ਤੇ punjabi ਜ਼ੁਬਾਨ ਨਾਲ ਤੁਹਾਨੂੰ ਪਿਆਰ ਸੀ ਤੇ ਤੁਸੀਂ ਇਹਨੂੰ ਚੁਗਿਆ?
ਜੀ ਹਾਂ, ਮੈਨੂੰ punjabi ਨਾਲ ਬਹੁਤ ਜ਼ਿਆਦਾ ਪਿਆਰ ਹੈ।
ਅੱਛਾ ਅੱਛਾ ਅੱਛਾ
ਅਸੀਂ ਬਚਪਨ ਤੋਂ punjabi ਬੋਲਨੇ ਹਾਂ ਤੇ ਮੈਂ ਆਖਿਆ punjabi ਦਾ ਇਮਤਿਹਾਨ ਦਈਏ, ਅੱਲਾਹ ਪਾਕ ਕਾਮਯਾਬ ਕਰੇਗਾ, ਕਿਉਂ ਇਹਦੀ ਜ਼ਬਾਨ ਦੀ ਸਮਝ ਤਾਂ ਅੱਗੇ ਹੀ ਆਉਂਦੀ।
ਹਾਂ ਹਾਂ ਜੀ ਹਾਂ।
ਜੀ ਹਾਂ।
ਤੇ ਇਹ ਦੱਸੋ ਕਿ ਤੁਹਾਨੂੰ ਕਿਸੇ punjabi ਦਾ ਸਭ ਤੋਂ ਬਹੁਤਾ ਕਿਹੜਾ ਸ਼ਾਇਰ ਪਸੰਦ ਹੈ?
ਜੀ, ਬੁੱਲੇ ਸ਼ਾਹ ਬਹੁਤ ਪਸੰਦ ਹੈ, ਹੀਰ ਵਾਰਿਸ ਸ਼ਾਹ ਬਹੁਤ ਪਸੰਦ ਹੈ।
ਅੱਛਾ, ਵਾਹ ਵਾਹ।
ਜੀ ਹਾਂ।
ਤੇ ਸੁਣਾਓ ਨਾ ਕੋਈ ਥੋੜਾ ਜਿਹਾ ਸਾਨੂੰ ਵਾਰਿਸ ਸ਼ਾਹ ਦਾ kalam ਸੁਣਾਓ ਕੋ।
ਜੀ ਜੀ ਬੁੱਲੇ ਸ਼ਾਹ ਦਾ ਜਿਹੜਾ ਉਹ kalam ਹੈ।
ਜੀ।
ਬੁੱਲੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਆਲ ਨਬੀ ਔਲਾਦ ਅਲੀ, ਵੇ ਬੁੱਲਿਆ ਤੂੰ ਕੀ ਸਨ ਲੀਕਾਂ ਲਾਈਆਂ।
ਹਾਂ, ਜੀ।
ਜਿਹੜਾ ਸਨ ਸੈਯਦ ਆਖੇ ਉਸ ਦੋਜ਼ਖ ਮਿਲਣ ਸਜ਼ਾਈਆਂ, ਜਿਹੜਾ ਸਨ ਅਰਾਈਂ ਆਖੇ ਬਹੀਅਤ ਬਾਹੀਅਤ ਪਈਆਂ ਪਾਈਆਂ।
ਮਿਲਣ ਸਜ਼ਾਈਆਂ, ਜੀ। ਵਾਹ ਵਾਹ ਵਾਹ।
ਜੀ
ਲਓ ਜੀ ਪਿਆਰਿਓ, ਤੁਸੀਂ ਸੁਣਿਆ ਆਪਣੀ ਮਾਂ ਬੋਲੀ ਨਾਲ ਕਿੰਨਾ ਪਿਆਰ ਹੁੰਦਾ ਹੈ ਬੰਦੇ ਨੂੰ।
ਜੀ
ਚੁਹੱਤਰ ਸਾਲ ਦੀ ਉਮਰ ਦੇ ਵਿੱਚ ਬਾਬਾ ਜੀ ਜਿਹੜਾ ਇਮਤਿਹਾਨ ਦੇ ਰਹੇ ਨੇ punjabi ਫਾਜ਼ਲ ਦਾ, ਇੱਕ ਤੇ ਉਹਨਾਂ ਦੱਸਿਆ ਵੀ ਮੈਨੂੰ ਆਪਣੀ ਮਾਂ ਬੋਲੀ ਨਾਲ ਲਗਨ ਹੈ। ਅਸੀਂ ਲਾਸ਼ਊਰੀ ਤੌਰ ਤੇ ਜਦੋਂ ਅਸੀਂ ਪੈਦਾ ਹੁੰਨੇ ਆ, ਦੇਸ਼ ਪੰਜਾਬ ਦੇ ਰਹਿਣ ਵਾਲੇ, ਪੰਜਾਬ ਦੇ ਵਸਨੀਕ ਜਿਹੜੇ ਆ ਅਸੀਂ, ਅਸੀਂ ਆਪਣੀਆਂ ਮਾਵਾਂ ਦੀਆਂ ਗੋਦੀਆਂ ਦੇ ਵਿੱਚ ਲੋਰੀਆਂ ਵੀ punjabi 'ਚ ਸੁਣੀਆਂ ਹੋਈਆਂ ਨੇ। ਨਿੱਕੇ ਨਿੱਕੇ ਬਾਲ ਸਾਡੇ ਜਿੰਨੇ ਨੇ ਦੇਸ਼ ਪੰਜਾਬ ਦੇ, ਉਹ ਚੂੰਕਿ ਸਭ ਤੋਂ ਪਹਿਲੀ ਬੋਲੀ ਜਿਹੜੀ ਸੁਣਦੇ ਨੇ, ਉਹਨਾਂ ਦੀਆਂ ਸਮਾਅਤਾਂ ਨੂੰ ਟਕਰਾਂਦੀ ਏ, ਉਹ punjabi ਹੁੰਦੀ ਏ, ਜਿਹੜੀ ਸਾਡੇ ਦੇਸ਼ ਪੰਜਾਬ ਦੀ ਜ਼ੁਬਾਨ ਏ। ਤੇ ਲਾਸ਼ਊਰੀ ਤੌਰ ਤੇ ਤੇ ਫਿਤਰੀ ਤੌਰ ਤੇ ਤੇ ਜਬਿੱਲੀ ਤੌਰ ਤੇ punjabi ਦੇ ਨਾਲ ਪਿਆਰ ਸਾਡੀ ਮਾਂ ਬੋਲੀ ਜੋ ਹੋਈ, ਇਹ ਸਾਡੀ ਫਿਤਰਤ ਦੇ ਵਿੱਚ ਸ਼ਾਮਿਲ ਹੈ, ਸਾਡੇ ਖੂਨ ਦੇ ਵਿੱਚ ਰਚਿਆ ਹੋਇਆ ਹੈ। ਤੇ ਬੜੇ ਸੋਹਣੇ ਹਜ਼ੂਰ ਬਾਬਾ ਜੀ ਬੁੱਲੇ ਸ਼ਾਹ ਸਾਹਿਬ ਦੇ ਸ਼ੇਰ ਉਹਨਾਂ ਸੁਣਾਏ। ਇਹ ਜਿਹੜਾ ਵਾਕਿਆ ਸੀ ਬਾਬਾ ਜੀ ਬੁੱਲੇ ਸ਼ਾਹ ਦਾ, ਮੈਂ ਤੁਹਾਨੂੰ ਜ਼ਰਾ ਪੂਰਾ ਸੁਣਾ ਲਵਾਂ, ਕਿਉਂਕਿ ਬਾਬਾ ਜੀ ਮੁਖਤਾਰ ਅਹਿਮਦ ਹੋਰਾਂ ਨੇ ਥੋੜਾ ਸੁਣਾਇਆ। ਮੈਂ ਤੁਹਾਡੀ ਖਿਦਮਤ ਵਿੱਚ ਪੂਰਾ ਇਹ ਪੇਸ਼ ਕਰਨਾ ਹੋਇਆ ਇਸ ਤਰ੍ਹਾਂ ਕਿ ਹਜ਼ੂਰ ਬਾਬਾ ਜੀ ਬੁੱਲੇ ਸ਼ਾਹ ਸੈਯਦ ਸਨ। ਉਹਨਾਂ ਦੇ ਵਾਲਿਦ ਦਾ ਨਾਂ ਸੀ ਹਜ਼ਰਤ ਸਖੀ ਸ਼ਾਹ ਮੁਹੰਮਦ ਦਰਵੇਸ਼। ਆਲੇ ਨਬੀ ਔਲਾਦ ਅਲੀ ਸਨ, ਯਾਨੀ ਕਿ ਪਿਓਰ ਸੈਯਦ ਸਨ, ਖਾਲਸ ਨਜੀਬ ਤਰਫੈਨ। ਮੁਰਸ਼ਦ ਉਹਨਾਂ ਨੇ ਫੜ ਲਿਆ ਹਜ਼ਰਤ ਹਾਫਿਜ਼ ਸ਼ਾਹ ਅਨਾਇਤ ਕਾਦਰੀ ਲਾਹੌਰੀ ਜਿਹੜੇ ਸਨ, ਉਹ ਅਰਾਈਂ ਸਨ, ਯਾਨੀ ਉਹਨਾਂ ਦਾ ਪੇਸ਼ਾ ਕਾਸ਼ਤਕਾਰੀ ਸੀ ਤੇ ਅਰਾਈਂ ਕੌਮ ਦੇ ਨਾਲ ਤਾਲੁਕ ਰੱਖਦੇ ਸਨ, ਬਾਗਬਾਨੀ ਕਰਦੇ ਸਨ।
ਤੇ ਜਿਹੜੇ ਹਜ਼ਰਤ ਬਾਬਾ ਜੀ ਬੁੱਲੇ ਸ਼ਾਹ ਸਾਹਿਬ ਸੈਯਦ ਦੇ ਭੈਣਾਂ ਭਰਾ ਸਨ, ਲੱਗਦੇ ਲਾਣੇ ਸਨ, ਉਹਨਾਂ ਨੇ ਇਸ ਗੱਲ ਨੂੰ ਹਤਕ ਸਮਝੀ ਆਪਣੀ। ਉਹਨਾਂ ਆਖਿਆ ਵੀ ਅਸੀਂ ਸੈਯਦ ਹਾਂ ਤੇ ਸਾਡਾ ਬਾਲ ਹੋ ਕੇ, ਸਾਡਾ ਸੈਯਦਾਂ ਦਾ ਪੁੱਤਰ ਹੋ ਕੇ, ਆਲੇ ਨਬੀ ਔਲਾਦ ਅਲੀ ਹੋ ਕੇ ਇਹਨਾਂ ਅਰਾਈਂ ਨੂੰ ਕਿਉਂ ਮੁਰਸ਼ਿਦ ਫੜ ਲਿਆ? ਹਜ਼ੂਰ ਬਾਬਾ ਜੀ ਬੁੱਲੇ ਸ਼ਾਹ ਸਾਹਿਬ ਸੈਯਦ ਦੀ ਉਹਨਾਂ ਮੁਖਾਲਫਤ ਕੀਤੀ। ਉੱਥੇ ਬਾਬਾ ਜੀ ਬੁੱਲੇ ਸ਼ਾਹ ਨੇ ਇਹ ਸ਼ੇਰ ਲਿਖੇ ਸਨ ਜਿਹੜੇ ਬਾਬਾ ਮੁਖਤਾਰ ਸਾਈ ਹੋਰਾਂ ਤੁਹਾਨੂੰ ਸੁਣਾਏ ਨੇ। ਉਹ ਸ਼ੇਰ ਇਸ ਤਰ੍ਹਾਂ ਸਨ ਕਿ ਬੁੱਲੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਮੰਨ ਲੈ ਬੁੱਲਿਆ ਸਾਡਾ ਕਹਿਣਾ, ਛੱਡ ਦੇ ਪੱਲਾ ਰਾਈਆਂ, ਆਲੇ ਨਬੀ ਔਲਾਦ ਅਲੀ ਨੂੰ ਤੂੰ ਕਿਉਂ ਲੀਕਾਂ ਲਾਈਆਂ। ਤੇ ਬੁੱਲੇ ਆਖਿਆ ਇਸ਼ਕ ਦੀ ਰੀਤਾਂ ਕਿਸੇ ਦੀ ਸਮਝ ਨਾ ਆਈਆਂ, ਜਿਹੜਾ ਸਾਨੂੰ ਸੈਯਦ ਆਖੇ ਦੋਜ਼ਖ ਮਿਲਣ ਸਜ਼ਾਈਆਂ, ਤੇ ਜਿਹੜਾ ਸਾਨੂੰ ਰਾਈ ਆਖੇ ਬਹਿਸ਼ਤੀ ਪੀਂਘਾਂ ਪਾਈਆਂ। ਤੇ ਅਰਾਈਂ ਸਾਈਂ ਸਭਨੀ ਥਾਈਂ ਰੱਬ ਦੀਆਂ ਬੇਪਰਵਾਹੀਆਂ, ਤੇ ਸੋਹਣੀਆਂ ਪਰਾਂ ਹਟਾਈਆਂ ਤੇ ਕੋਝੀਆਂ ਲੈ ਗਲ ਲਾਈਆਂ। ਇਹ ਪੂਰੀ ਕਾਫੀ ਹੈ ਬਾਬਾ ਜੀ ਬੁੱਲੇ ਸ਼ਾਹ ਸੈਯਦ ਦੀ। ਜੀ ਕੋ ਮੈਂ ਦੱਸਿਆ ਅੱਗੇ ਬਾਬਾ ਜੀ ਨੂੰ ਕਿ ਮੈਂ ਵੀ ਐਮ ਏ punjabi ਕੀਤਾ ਹੈ ਤੇ ਮੈਂ ਵੀ ਹਜ਼ੂਰ ਬਾਬਾ ਜੀ ਬੁੱਲੇ ਸ਼ਾਹ ਸਾਹਿਬ ਸੈਯਦ ਨੂੰ ਪੜ੍ਹਿਆ, ਪੀਰ ਵਾਰਿਸ ਸ਼ਾਹ ਸੈਯਦ ਨੂੰ ਪੜ੍ਹਿਆ, ਜਿੰਨੇ ਸਾਡੇ ਕਲਾਸੀਕਲ ਪੋਇਟਸ ਸਨ punjabi ਜ਼ੁਬਾਨ ਓ ਅਦਬ ਦੇ, ਮੈਂ ਵੀ ਅਲਹਮਦੁਲਿਲਾ ਉਹਨਾਂ ਦੇ kalam ਤੋਂ ਆਸ਼ਨਾ ਵਾਂ, ਮੈਂ ਵੀ ਉਹਨਾਂ ਦਾ kalam ਜਾਣਨਾ। ਇਸ ਵਾਸਤੇ ਮੈਂ ਨਖੇੜ ਕੇ ਤੁਹਾਡੇ ਹਜ਼ੂਰ ਪੇਸ਼ ਕੀਤਾ।
ਆਊਜ਼ੁ ਬਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ, ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅਲਮ ਤਰ ਕੈਫ ਫਅਲ ਰੱਬੁਕਾ ਬਿਅਸਹਾਬਿਲ ਫੀਲ, ਅਲਮ ਯਜਅਲ ਕੈਦਹੁਮ ਫੀ ਤਜ਼ਲੀਲ ਵਅਰਸਲਾ ਅਲੈਹਿਮ ਤੈਰਨ ਅਬਾਬੀਲ ਤਰਮੀਹਿਮ ਬਿਹਿਜਾਰਤਿਨ ਮਿਨ ਸਜੀਲ ਫਜਅਲਹੁਮ ਕਅਸਫਿਨ ਮਾਕੂਲ। ਜੀ ਇਹ ਅਲਮ ਤਰਾ ਕੈਫਾ ਦਾ ਜਿਹੜਾ ਵਾਕਿਆ ਹੈ, ਜਦੋਂ ਕਾਫਰਾਂ ਨੇ ਹਮਲਾ ਕੀਤਾ ਤਾਂ ਅੱਲਾਹ ਪਾਕ ਨੇ ਮੁਸਲਮਾਨਾਂ ਦੀ ਮਦਦ ਕੀਤੀ। ਅਬਾਬੀਲਾਂ ਦੀਆਂ ਕਿੰਕਰਿਆਂ ਵਿੱਚ ਇੱਕ ਐਸਾ ਮਤਲਬ ਕਿੰਕਰਾ ਪਹੁੰਚਿਆ ਵੇ ਲਿਆਉਂਦੇ ਹਨ, ਮਾਰਦੇ ਹਨ, ਜਦੋਂ ਨਿਸਵਾਰ ਨੂੰ ਲੱਗਦੀ ਤਾਂ ਹਾਥੀ ਵਿੱਚ ਲੱਗ ਜਾਂਦਾ, ਸਾਰੇ ਢੇਰ ਹੋ ਜਾਂਦੇ ਹਨ, ਸਾਰੇ ਫਨਾ ਹੋ ਜਾਂਦੇ ਹਨ।
ਵਾਹ, ਅੱਲਾਹੁ ਅਕਬਰ,
ਅੱਲਾਹ ਪਾਕ ਨੇ ਐਸਾ ਮੁਸਲਮਾਨਾਂ ਦੀ ਮਦਦ ਕੀਤੀ ਜੇ ਮੁਸਲਮਾਨਾਂ ਨੂੰ ਫਤਹ ਹੋ ਗਈ, ਗੈਬੀ ਮਦਦ ਆ ਗਈ ਨੂੰ।
ਵਾਹ
ਇਹਨਾਂ ਦੀ ਸਾਰੀਆਂ ਗੱਲਾਂ ਦਾ ਨਿਚੋੜ ਹੈ ਆਈ ਜੀ ਸਾਹਿਬ ਜੇਲ੍ਹ ਖਾਨਾ ਜਾਤ, ਸੁਪਰਡੈਂਟ ਮੰਡੀ ਬਹਾਉਦੀਨ ਜੇਲ੍ਹ ਖਾਨਾ ਸਾਹਿਬਾਨ, ਡਿਪਟੀ ਸਾਹਿਬਾਨ, ਇਹ ਅਫਸਰਾਨ ਖੜੇ ਹੋਏ ਨੇ। ਇਹਨਾਂ ਦੀਆਂ ਜੀ ਮਿਹਰਬਾਨੀਆਂ ਨਾਲ ਮੈਂ ਆਪਣੀ ਤਿਆਰੀ ਕਰਦਾ ਰਿਹਾ।
ਜੀ
ਅੱਲਾਹ ਪਾਕ ਮੈਨੂੰ ਕਾਮਯਾਬੀ ਦੇਵੇ।
ਜੀ
ਇਹਨਾਂ ਦੀਆਂ ਦੁਆਵਾਂ ਨੇ ਮੈਂ ਇਸ ਕਾਮਯਾਬ ਕਾਮਯਾਬ ਹੋ ਜਾ।
ਅੱਲਾਹੁ ਅਕਬਰ। ਪਿਆਰਿਓ, ਮੰਡੀ ਬਹਾਉਦੀਨ ਜੇਲ੍ਹ ਦੇ ਵਿੱਚ ਜਿਹੜੇ ਬਾਬਾ ਮੁਖਤਾਰ ਅਹਿਮਦ ਸਾਈ ਇਮਤਿਹਾਨ ਦੇ ਰਹੇ ਨੇ, ਉਮਰ ਕੈਦ ਦੇ ਕੈਦੀ, ਉਹਨਾਂ ਦਾ ਇਮਤਿਹਾਨ ਲੈਣ ਦੇ ਵਾਸਤੇ ਗੁਜਰਾਂਵਾਲਿਓਂ ਸੀਨੀਅਰ ਹੈੱਡ ਮਾਸਟਰ ਤਾਰਕ ਕੁਰੈਸ਼ੀ ਇੱਥੇ ਤਸ਼ਰੀਫ ਲਿਆਉਂਦੇ ਨੇ। ਗੁਜ਼ਸ਼ਤਾ ਛੇ ਦਿਨਾਂ ਤੋਂ ਉਹ ਆ ਰਹੇ ਨੇ। ਉਹਨਾਂ ਦੱਸਿਆ ਕਿ ਛੇ ਪਰਚੇ ਇਸ ਬਜ਼ੁਰਗ ਦੇ ਅਸਾਂ ਲਏ ਨੇ। ਅੱਜ ਵੀ ਸਾਡੇ ਨਾਲ ਮੌਜੂਦ ਨੇ। ਆਓ ਇਹਨਾਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ। ਜੀ ਕੁਰੈਸ਼ੀ ਸਾਹਿਬ, ਇਹ ਦੱਸੋ ਜਨਾਬ ਕਿ ਤੁਸੀਂ ਗੁਜਰਾਂਵਾਲਾ ਤੋਂ ਰੋਜ਼ ਆਉਂਦੇ ਹੋ ਤੇ ਬੜਾ ਇੱਕ ਕਾਰ ਖੈਰ ਹੈ, ਇੱਕ ਨੇਕੀ ਦਾ ਕੰਮ ਹੈ। ਚਲੋ ਇੱਕ ਬਜ਼ੁਰਗ ਹੈ, ਕੈਦੀ ਹੈ, ਉਹਨੂੰ ਆਪਣੇ ਜੁਰਮ ਦਾ ਵੀ ਅਹਿਸਾਸ ਹੈ ਤੇ ਉਹ ਆਪਣੇ ਜੁਰਮ ਦੀ ਜਿਹੜੀ ਖਿਫਤ ਹੈ ਉਹਨੂੰ ਮਿਟਾਉਣ ਵਾਸਤੇ ਇਲਮ ਹਾਸਲ ਕਰ ਰਿਹਾ ਹੈ, ਉਹਨੂੰ ਸ਼ੌਕ ਹੈ। ਤੇ ਤੁਸੀਂ ਗੁਜਰਾਂਵਾਲਿਓਂ ਆ ਰਹੇ ਹੋ ਡੇਲੀ ਇਹਨਾਂ ਦਾ ਇਮਤਿਹਾਨ ਲੈਣ ਦੇ ਵਾਸਤੇ, ਤੇ ਤੁਸੀਂ ਕੈਸਾ ਪਾਇਆ ਹੈ, ਸਟੂਡੈਂਟ ਕੈਸੇ ਨੇ ਬਾਬਾ ਜੀ ਇਸ ਉਮਰ ਦੇ ਵਿੱਚ? ਕੁਛ ਠੀਕ ਠਾਕ ਹੋਣਹਾਰ ਸਟੂਡੈਂਟ ਨੇ ਕਿ ਮੇਰੇ ਵਾਂਗੂ ਨਲਾਇਕ ਹੀ ਨੇ?
बिस्मिल्लाहिर्रहमानिर्रहीम।
ਜੀ।
मैं आपके चैनल की वसातत से बात करना चाहता हूँ कि मैं गुजरांवाला डिवीज़न की मुख्तलिफ जेल खाना जात में एग्ज़ाम लिए हैं और ये कमिश्नर साहब ने खसूसी मेरी ड्यूटी इधर चेयरमैन बोर्ड जो भी हैं उन्होंने लगाई है।
ਜੀ। ਜੀ।
मैंने इधर आकर जो माहौल देखा है ना, और दूसरी जो जेल खाना जात है उनसे बेहतर पाया हूँ।
ਵਾਹ, ਬਹੁਤ ਅੱਛਾ।
सबसे पहले तो मैं ये बात करना चाहूँगा कि जो डिप्टी सुपरिंटेंडेंट जो जिन्होंने हमें रिसीव किया इधर, शमशाद साहब, उन्होंने बहुत आला और उनकी पूरी टीम ने उस्ताद को रिस्पेक्ट दी है।
ਜੀ ਜੀ ਜੀ
दूसरी जेल में जब हम जाते थे आधा आधा घंटा हमें खड़ा होना पड़ता था। उसके बाद हम इधर आ जाते हैं।
ਹਮ,
मुख्तार साहब के हवाले से जो आपने बात की है, मैं हैरान हूँ और दुआगो भी हूँ कि seventy four years old old man exam दे रहा है और वो उधर बैठ के मैंने इधर ये जो महसूस किया है कि वो आसान तरीके से लिख भी रहा है और इस्तगफार भी साथ साथ कर रहा है उम्र के इस।
ਵਾਹ, ਅੱਲਾਹ
और मैंने खसूसी तौर पर ये भी देखा है जेल का जो निज़ाम है कि कारी साहब हैं इधर, कोई तारिक महमूद साहब, बाजमा यहाँ नमाज अदा की जाती है और दर्स भी दिया जाता है। तो मैं तो बहुत खुश हुआ हूँ। हालांकि जेल में दुश्मन को भी ना अल्लाह ताला लाए, और ये हदीस भी है कि गोद से लेकर गोर तक तालीम हासिल करे, उसका हकीकी नमूना मैंने इस जेल में आकर मुख्तार साई साहब के हवाले से देख लिया है।
ਜੀ, ਵਾਹ,
तो उम्मीद करते हैं आइंदा इनकी ज़िंदगी भी अच्छे तरीके से हो और माफ़ करे।
अल्लाह पाक इनको माफ करेगा।
और ये जो इंसान से जो जुर्म से नफरत होनी चाहिए, जो माटो बार लिखा होता है ना, तो ये दूसरे जो कैदी भी इधर हैं, ये और मेरा पूरे मुआशरे में, ये मुल्क में पैगाम जाना चाहिए कि यहाँ जेल खाना जात में जो इंतज़ाम है, जो यहाँ से नफ़रत और जराइम का ख़ात्मा होना चाहिए।
जी। हम्म।
मैं मुख्तलिफ जेल में जब गया हूँ, ड्यूटियाँ करता हूँ, तो मुझे इसलाह का भी मौका मिलता है, अपनी इसलाह का भी और कैदियों से गुफ्तगू का भी।
वाह। जी।
और ये मैं ही जाकर फिर मैं अपने स्कूल में अपने तुलबा को ये पैगाम देता हूँ कि बेटा मैंने ये ऑब्जर्व किया है, ये मैं देख कर आया हूँ, तो ये जुर्म नहीं करना है आपने।
अल्लाह अकबर, बहुत अच्छा। तो इसका मतलब है कि ये आपके नज़दीक ये जो बाबा जी इम्तिहान दे रहे हैं, ये इंशाल्लाह उसमें कामयाब हो जाएंगे?
हाँ जी, इंशाअल्लाह ताला हो जाएंगे।
इंशाअल्लाह।
उन्होंने, मैंने उनसे जब पूछा था ना, तो वो कहते थे मैं पढ़ता हूँ, सेहत इजाज़त नहीं, लेकिन मेरा एक मिशन है कि मेरी इसके साथ इसलाह भी हो रही है और मेरी रिहाई का भी सामान मुहैया हो रहा है।
ਵਾਹ ਵਾਹ ਵਾਹ। ਸਾਹਿਬੋ, ਸਾਡੇ ਨਾਲ ਮੌਜੂਦ ਨੇ ਐਗਜ਼ਾਮੀਨੇਸ਼ਨ ਸੈਂਟਰ ਦੇ ਡਿਪਟੀ ਸੁਪਰਡੈਂਟ, ਯਾਨੀ ਕਿ ਡਿਪਟੀ ਸੁਪਰਡੈਂਟ ਦੀ ਹੈਸੀਅਤ ਦੇ ਨਾਲ ਇਹ ਵੀ ਇੱਥੇ ਐਗਜ਼ਾਮੀਨਰ ਦੇ ਤੌਰ ਤੇ ਇਹਨਾਂ ਦਾ ਤਕਰਰ ਹੋਇਆ ਹੋਇਆ ਹੈ। ਯੂਨਸ ਜ਼ਿਆ ਇਹਨਾਂ ਦਾ ਨਾਮੇ ਨਾਮੀ ਹੈ। ਆਓ ਤੁਹਾਨੂੰ ਇਹਨਾਂ ਦੇ ਨਾਲ ਵੀ ਮਿਲਵਾਨੇ ਆ।
मेरा नाम मोहम्मद यूनस ज़िया है और मेरी तकर्री यहाँ पे बतौर डिप्टी सुपरिटेंडेंट है।
जी। जी।
तो मेरा ये पहला एक्सपीरियंस है।
जी।
मैंने बहुत कुछ जो है ना जेल के बारे में सुना था, वहाँ पे फ़लाँ होता है, फ़लाँ होता है, वहाँ पे क्रिमिनल लोग होते हैं, तो जो नया बंदा जाता है उसको भी वो बड़ा तंग करते हैं।
जी। जी।
जब मैंने इसे प्रैक्टिकली आके देखा है ना, तो मैं बाई गॉड बहुत हैरान हुआ हूँ। और स्पेशली यहाँ जो सुपरिटेंडेंट साहब हैं और डिप्टी साहब हैं ना, इन्होंने इतना मेंटेन किया हुआ है कि हर बंदा इनकी तारीफ़ करता है, किसी को ये दुख नहीं देते, तकलीफ़ नहीं देते।
माशा
और मैं जाके बाहर बताता हूँ कि मैं कहता हूँ कि इतनी बाकायदगी से नमाज जो है ना वो जेल से बाहर मस्जिद में नहीं पढ़ी जाती, जितने यहाँ पे नमाजी मैंने देखे हैं।
हाँ।
मैंने कसम से कसम उठा कहता हूँ कि मैंने इतने बाहर भी नहीं देखे, और ये मैंने एक दूसरे की इज्जत करते देखे हैं।
वाह।
ये एक दूसरे की इतनी इज्जत करते हैं, मैं तो हैरान हूँ कि मैंने सुना क्या था और यहाँ आके देखा क्या है। और मेरी जो राय है वो ये है कि यहाँ पे अगर एक छोटी सी अकेडमी बना दी जाए ना, कि जो पढ़ना चाहते हैं उनको मौके जो है वो मिल जाएं, ताकि उनको एक अच्छा सा ट्यूटर मिल जाए, अकेडमी छोटी सी हो और वो वहाँ पे यहाँ से तलीम हासिल करें। इसमें इनकी बेहतरी है कि नेक्स्ट जो है वो रिहा होकर जाके जॉब भी कर सकते हैं और यहाँ पे इनकी सज़ा में कमी भी आ सकती है। तो मैंने सुना है कि हॉस्पिटल का निज़ाम जो है वो बहुत अच्छा है, बाकी नमाज जो है वो बाकायदगी से यहाँ सब पढ़ते हैं। और सबसे बड़ी बात ये है कि ये इनका जो सुपरिटेंडेंट साहब हैं और डिप्टी सुपरिटेंडेंट जेल हैं, ये सब इनका कमाल है कि जिन्होंने हर चीज़ को मेंटेन रखा हुआ है।
तो मैं तो हैरान हूँ कि इतना इत्तेफाक मैंने आज तक जो है वो बाहर भी नहीं देखा जितना मैंने जेल में इन कैदियों का आपस में देखा है। तो मैं दुआ करता हूँ कि अल्लाह ताला इनको, इनकी मुसीबतें जो है, इनकी परेशानियाँ जो है, उनको माफ़ करे और इनको अल्लाह ताला हिदायत दे कि ये अपनी इस्लाह कर सकें मुस्तकबिल।
हाँ, मुस्तकबिल में जाके ये पुरअमन और एक बाअमन शहरी के तौर पे जिंदगी गुजार सके।
ये आइंदा जी पुरअमन ज़िंदगी गुजारें, पुरअमन ज़िंदगी गुजारें। हाँ जी, वैसे इनका यहाँ तो बहुत प्यार मोहब्बत से आपस में ये रहते हैं।
ये हमारा जो पच्चीस साल कैदी मुख्तार उसका नाम है, इसने मुझे कहा कि मैं कोई फाजिल punjabi फाजिल करना चाहता हूँ, तो काफ़ी एजड है।
जी जी
तो मैंने इसे कहा बाबा आप क्या कैसे करेंगे? उसने कहा मुझे जज्बा है, आप मेरी सपोर्ट करें। तो मैं कहा बाबा मैं आपके साथ हूँ इंशाअल्लाह। तो उसने मुझे एप्लीकेशन दी कि मेरे लिए टीचर का बंदोबस्त किया जाए।
ਜੀ।
तो मैंने अपने जनाब आई जी साहब दिल खान ज़िया साहब को दरख्वास्त भेजी, तो उन्होंने फ़ौरन एक टीचर का बंदोबस्त किया, punjabi के टीचर का, जो इनको पढ़ाता रहा पाँच छः माह के लिए। आज अल्हम्दुलिल्लाह कि उसका सेकंड लास्ट पेपर है punjabi फाजिल का। तो मैं उसको सुबह पूछ रहा था बाबा कैसे कितने मार्क्स आपके आएंगे? उसने कहा अल्हम्दुलिल्लाह मेरे अब फर्स्ट डिवीज़न आएगी और मुझे दस महीने माफ़ी मिलेगी।
ਲੋ ਜੀ ਸਾਹਿਬੋ, ਅਸਾਂ ਤੁਹਾਨੂੰ ਬਾਬਾ ਜੀ ਮੁਖਤਾਰ ਅਹਿਮਦ ਸਾਹੀ ਹੋਰਾਂ ਦੇ ਨਾਲ ਮਿਲਵਾਇਆ। ਇਹਨਾਂ ਦੇ ਨਾਲ ਜਿਹੜੀ ਸਾਡੀ ਅੱਜ ਦੀ ਮੁਲਾਕਾਤ ਏ, ਉਹ ਸਾਡੀ ਪੂਰੀ ਕੌਮ ਦੇ ਵਾਸਤੇ ਇੱਕ ਪੈਗਾਮ ਹੈ, ਇੱਕ ਮੈਸੇਜ ਹੈ। ਮਿਨ ਹੈਸੁਲ ਕੌਮ ਪਿਆਰਿਓ, ਅਲਮੀਆ ਹੈ ਸਾਡਾ ਭਈ ਸਾਡੇ ਵਿੱਚ ਨਾ ਖਵਾਂਦਗੀ ਦੀ ਸ਼ਰ੍ਹਾ ਬਹੁਤ ਜ਼ਿਆਦਾ ਹੈ। ਇਲਿਟਰੇਟ ਕੌਮ ਆ ਅਸੀਂ, ਯਾਨੀ ਸਾਡੇ ਬਹੁਤੇ ਜੀ ਪੜ੍ਹੇ ਲਿਖੇ ਨਹੀਂ ਹੈਗੇ। ਬਿਲਕੁਲ ਨਖੇੜ ਕੇ ਆਸਾਨ punjabi ਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂ ਤੇ ਇਲਮ ਦੀ ਸ਼ਰ੍ਹਾ ਸਾਡੇ ਵਿੱਚ ਬਹੁਤ ਘੱਟ ਏ। ਤੇ ਪਿਆਰਿਓ, ਇਹਨਾਂ ਦੀ ਹਯਾਤੀ, ਇਹਨਾਂ ਦਾ ਚੁਹੱਤਰ ਸਾਲ ਦੀ ਉਮਰ ਦੇ ਵਿੱਚ ਇਸ ਗੱਲ ਦਾ ਸ਼ੌਕ ਰੱਖਣਾ ਕਿ ਮੈਂ ਤਹਿਸੀਲ ਇਲਮ ਕਰਾਂ, ਜਿੰਨਾ ਇਲਮ ਅੱਲਾਹ ਪਾਕ ਸੱਚਾ ਸਾਈਂ ਮੈਨੂੰ ਦੇਵੇ ਮੈਂ ਹਾਸਲ ਕਰ ਲਵਾਂ, ਕਿਉਂਕਿ ਆਇਤਲ ਕੁਰਸੀ 'ਚ ਅੱਲਾਹ ਪਾਕ ਫਰਮਾਉਂਦੇ ਨੇ ਕਿ ਵਲਾ ਯੁਹੀਤੂਨਾ ਬਿਸ਼ੈਇਮ ਮਿਨ ਇਲਮਿਹੀ ਇল্ਲਾ ਬਿਮਾ ਸ਼ਾ। ਇਲਮ ਸੱਚੇ ਸਾਈਂ ਦੀ ਮੀਰਾਸ ਹੈ। ਅੱਲਾਹ ਪਾਕ ਨਾ ਚਾਵੇ ਤੇ ਕਿਸੇ ਨੂੰ ਇਲਮ ਹਾਸਲ ਨਹੀਂ ਹੋ ਸਕਦਾ। ਜਿਨ੍ਹਾਂ ਨੂੰ ਅੱਲਾਹ ਪਾਕ ਨੇ ਤਾਲੀਮ ਦਿੱਤੀ ਹੈ, ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੂੰ ਅੱਲਾਹ ਪਾਕ ਸੱਚੇ ਸਾਈਂ ਦਾ ਮਸ਼ਕੂਰ ਹੋਣਾ ਚਾਹੀਦਾ ਹੈ। ਅੱਲਾਹ ਪਾਕ ਫਰਮਾਉਂਦੇ ਨੇ ਮਨ ਯੁਤਿਲ ਹਿਕਮਤਾ ਫਕਦ ਊਤੀਆ ਖੈਰਨ ਕਸੀਰਾ। ਜਿਹਨੂੰ ਮੈਂ ਇਲਮ ਦਿੱਤਾ, ਹਿਕਮਤ ਦਿੱਤੀ, ਦਾਨਾਈ ਦਿੱਤੀ, ਮੈਂ ਉਹਨੂੰ ਖੈਰ ਕਸੀਰ ਅਤਾ ਕਰ ਦਿੱਤੀ। ਕੁਰਾਨ ਪਾਕ ਦੇ ਵਿੱਚ ਅਠੱਤਰ ਹਜ਼ਾਰ ਵਾਰੀ ਸੱਚਾ ਸਾਈਂ ਆਖਦਾ ਹੈ ਆਪਣੇ ਪਿਆਰੇ ਨਬੀ ਪਾਕ ਨੂੰ ਇਕਰਾ, ਕਿ ਪੜ੍ਹੋ।
ਪਿਆਰਿਓ, ਇਲਮ ਦੀ ਬੜੀ ਕਦਰ ਹੈ। ਇਸ ਇਲਮ ਨੇ ਇਨਸਾਨਾਂ ਨੂੰ ਫਰਿਸ਼ਤਿਆਂ ਤੋਂ ਉੱਤੇ ਕਰ ਛੱਡਿਆ ਸੀ। ਪਿਆਰਿਓ, ਬਾਬਾ ਜੀ ਦੀ ਹਯਾਤੀ ਤੇ ਇਸ ਉਮਰ ਦੇ ਵਿੱਚ, ਚੁਹੱਤਰ ਸਾਲ ਦੀ ਉਮਰ ਦੇ ਵਿੱਚ ਇਮਤਿਹਾਨ ਦੇਣਾ ਸਾਨੂੰ ਇਹ ਪੈਗਾਮ ਦਿੰਦਾ ਹੈ ਕਿ ਸਾਨੂੰ ਵੀ ਪੜ੍ਹਨਾ ਚਾਹੀਦਾ ਹੈ। ਔਰ ਸੱਚੇ ਸਾਹਿਬ ਹਜ਼ਰਤ ਮੁਹੰਮਦ ਮੁਸਤਫਾ, ਸਾਡੇ ਪਿਆਰੇ ਨਬੀ ਪਾਕ ਸੱਲੱਲਾਹੁ ਅਲੈਹਿ ਵ ਆਲਿਹੀ ਵ ਅਸਹਾਬਿਹੀ ਵ ਅਜ਼ਵਾਜਿਹੀ ਵ ਬਾਰਿਕ ਵਸੱਲਮ, ਸਾਡੀ ਸੱਚੀ ਸਰਕਾਰ ਦਾ ਵੀ ਇਹੋ ਹੀ ਕੌਲ ਹੈ ਕਿ ਮਹਦ ਤੋਂ ਲੈ ਕੇ ਲਹਦ ਤੱਕ, ਯਾਨੀ ਉਸ ਪੰਘੂੜੇ ਤੋਂ ਲੈ ਕੇ ਜਿਹਦੇ ਵਿੱਚ ਸਾਈਆਂ ਤੂੰ ਦੁਨੀਆ ਤੇ ਆਇਆ ਸਾਂ ਤੇ ਤੈਨੂੰ ਗਹਿਵਾਰੇ ਦੇ ਵਿੱਚ ਤੇਰੇ ਮਾਪਿਆਂ ਰੱਖ ਕੇ ਤੇ ਝੂਟੇ ਦੇ ਦੇ ਕੇ ਤੇਰਾ ਬਚਪਨ ਤੈਨੂੰ ਸੰਭਾਲਿਆ, ਤੈਨੂੰ ਪਾਲਿਆ, ਉਸ ਪੰਘੂੜੇ ਤੋਂ ਲੈ ਕੇ, ਮਾਂ ਦੀ ਗੋਦ ਤੋਂ ਲੈ ਕੇ ਤੇ ਕਬਰ ਦੀ ਖੁੱਡੀ ਤਾਈਂ ਇਲਮ ਹਾਸਲ ਕਰ। ਇਨਸਾਨ ਨੂੰ ਇਲਮ ਦੇ ਹਸੂਲ ਤੋਂ ਕਦੀ ਗਾਫਲ ਨਹੀਂ ਹੋਣਾ ਚਾਹੀਦਾ। ਇਹੋ ਹੀ ਮੈਸੇਜ ਬਾਬਾ ਜੀ ਸਾਨੂੰ ਦੇ ਰਹੇ ਨੇ, ਸਾਰੀ ਕੌਮ ਦੇ ਸਪੁੱਤਰਾਂ ਨੂੰ, ਸਾਡੀਆਂ ਸਪੁੱਤਰੀਆਂ ਨੂੰ ਇਹ ਮੈਸੇਜ ਦੇ ਰਹੇ ਨੇ। ਸਾਹਿਬੋ, ਆਖਰ ਤੇ ਤੁਹਾਨੂੰ ਇਹ ਵੀ ਦੱਸਦਾ ਚੱਲਾਂ ਕਿ ਅਮਰੀਕਾ ਵਿੱਚ, ਯੂਰਪ ਵਿੱਚ ਜਿਹੜੇ ਜਦੀਦ ਤਰੱਕੀ ਯਾਫਤਾ ਮਮਾਲਕ ਨੇ, ਉੱਥੇ ਅੱਜ ਵੀ ਪਝੱਤਰ ਅੱਸੀ ਸਾਲ ਦਾ ਕੋਈ ਬਾਬਾ ਕੋਈ ਪੀ ਐਚ ਡੀ ਕਰਦਾ, ਕੋਈ ਵੱਡੀ ਡਿਗਰੀ ਇਲਮ ਦੀ ਹਾਸਲ ਕਰਦਾ, ਤੇ ਉਹਦੀ ਉਹ ਬੜੀ ਜ਼ਿਆਦਾ ਤਸ਼ਹੀਰ ਕਰਦੇ ਨੇ, ਇਸ ਵਾਸਤੇ ਕਿ ਬਾਕੀ ਸਾਰੀ ਜਿਹੜੀ ਕੌਮ ਹੈ ਉਹਨਾਂ ਦੇ ਵਾਸਤੇ ਸਬਕ ਆਮੋਜ਼ ਹੋਵੇ, ਬਾਕੀ ਲੋਕਾਂ ਨੂੰ ਵੀ ਸ਼ੌਕ ਕੁੱਦੇ ਭਈ ਅਸੀਂ ਵੀ ਪੜ੍ਹੀਏ। ਤੇ ਸਾਡੇ ਉਹ ਸਾਰੇ ਅਜੋਕੀ ਪੀੜ੍ਹੀ ਦੇ ਬੱਚੇ ਜਿਹੜੇ ਅੱਜ ਕੱਲ੍ਹ ਦੇ ਸਾਡੇ ਨੌਜਵਾਨ ਨੇ, ਪੁੱਤਰ ਧੀਆਂ ਨੇ, ਉਹਨਾਂ ਨੂੰ ਇਹ ਸਬਕ ਹਾਸਲ ਕਰਨਾ ਚਾਹੀਦਾ ਕਿ ਕੈਦ ਦੇ ਵਿੱਚ ਰਹਿ ਕੇ, ਉਮਰ ਕੈਦ ਕੱਟਦਿਆਂ ਕੱਟਦਿਆਂ, ਮਹਿਦੂਦ ਵਸਾਇਲ ਤੇ ਜੇਲ੍ਹ ਦੀ ਕੋਠੜੀ ਤੇ ਉਹਦੇ ਵਿੱਚ ਰਹਿ ਕੇ ਵੀ ਬਾਬੇ ਹੋਰਾਂ ਆਪਣਾ ਇਲਮ ਹਾਸਲ ਕਰਨ ਦਾ ਸ਼ੌਕ ਨਹੀਂ ਛੱਡਿਆ। ਤੇ ਅਸੀਂ ਤੇ ਆਜ਼ਾਦ ਹਾਂ ਤੇ ਅਸੀਂ ਬਾਹਰ ਹਾਂ, ਸਾਨੂੰ ਵੀ ਚਾਹੀਦਾ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਇਲਮ ਹਾਸਲ ਕਰੀਏ, ਕਿਉਂਕਿ ਇਲਮ ਹੀ ਇਨਸ਼ਾਅੱਲਾ ਕੱਲ੍ਹ ਨੂੰ ਸਾਡੇ ਪਾਕਿਸਤਾਨ ਨੂੰ ਤਰੱਕੀ ਯਾਫਤਾ ਮਮਾਲਕ ਦੇ ਵਿੱਚ ਸ਼ਾਮਲ ਕਰ ਦੇਗਾ। ਔਰ ਪਿਆਰਿਓ, ਫਿਰ ਇਲਮ ਹਾਸਲ ਕਰਨਾ ਸਾਡੇ ਨਬੀ ਪਾਕ ਦਾ ਵੀ ਹੁਕਮ ਹੈ, ਤੇ ਇਲਮ ਦਾ ਹਸੂਲ ਜਿਹੜਾ ਉਹਦੇ ਨਾਲ ਅਸੀਂ ਆਪਣੀ ਤੇ ਆਪਣੇ ਮਾਪਿਆਂ ਦੀ ਇੱਜ਼ਤ ਵੀ ਤੇ ਵਧਾ ਸਕਨੇ ਆ। ਤੇ ਲਓ ਜੀ, ਇਹਦੇ ਨਾਲ ਹੀ ਹੁਣ ਸਾਨੂੰ ਦਿਓ ਇਜਾਜ਼ਤ। ਹਲਾ ਵੀ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਜੀ ਇੱਕ ਮੈਂ ਇੱਕ।
ਓ ਚੱਲ ਮੇਲੇ ਨੂੰ ਚੱਲੀਏ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।